ਦੋਸਤੋ, ਅੱਜ ਦੇ Qaumi Masley ਸ਼ੋਅ ਦੇ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਸਾਡੇ ਨਾਲ ਕੈਨੇਡਾ ਤੋਂ ਸੀਨੀਅਰ ਪੱਤਰਕਾਰ ਸਰਦਾਰ ਜਗਦੀਪ ਸਿੰਘ ਜੀ ਜੁੜੇ ਹਨ ਔਰ ਅੱਜ ਦੇ ਸ਼ੋਅ ਵਿੱਚ ਅਸੀਂ ਤਿੰਨ ਵਿਸ਼ਿਆਂ ਦੇ ਉੱਤੇ ਵਿਚਾਰ ਵਟਾਂਦਰਾ ਕਰਾਂਗੇ। ਸਭ ਤੋਂ ਪਹਿਲਾ ਵਿਸ਼ਾ ਇਹ ਹੋਏਗਾ ਕਿ ਲੁਧਿਆਣੇ ਦੇ ਵਿੱਚ ਜਿਹੜੀ ਬਾਈ ਇਲੈਕਸ਼ਨ ਹੋਈ ਆ ਅਸੈਂਬਲੀ ਦੀ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਉਸ ਤੋਂ ਬਾਅਦ ਦੂਸਰਾ ਵਿਸ਼ਾ ਅਸੀਂ ਟੱਚ ਕਰਾਂਗੇ। ਸਰਦਾਰ ਜਗਦੀਪ ਸਿੰਘ ਜੀ, ਥੋੜ੍ਹਾ ਇਹ ਦੱਸਣ ਦੀ ਕੋਸ਼ਿਸ਼ ਕਰੋ, ਲੁਧਿਆਣਾ ਦੀ ਜਿਹੜੀ ਜਿਮਨੀ ਚੋਣ ਹੈ, ਉਹ ਕਿਸ ਤਰ੍ਹਾਂ ਸਮਾਪਤ ਹੋਈ, ਉਹਦੇ ਵਿੱਚ ਕਿਹੋ ਜਿਹੇ ਰੁਕਾਵਟਾਂ ਪੈਦਾ ਹੋਈਆਂ ਜਾਂ ਲੋਕਾਂ ਨੇ ਕਿਹੋ ਜਿਹਾ ਹੁੰਗਾਰਾ ਦਿੱਤਾ, ਉਹਦੇ ਬਾਰੇ ਕੁਝ ਸਾਨੂੰ ਚਾਨਣਾ ਪਾਓ।
ਚਾਹਲ ਸਾਹਿਬ, ਪਹਿਲਾਂ ਤਾਂ ਤੁਹਾਡਾ ਧੰਨਵਾਦ ਮੈਨੂੰ ਸ਼ੋਅ ਦੇ ਵਿੱਚ ਦੁਬਾਰਾ ਬੁਲਾਉਣ ਦੇ ਲਈ ਤੇ ਬੜੇ ਇੰਪੋਰਟੈਂਟ ਮੁੱਦੇ ਉੱਤੇ ਜਿਹੜੀ ਡਿਸਕਸ਼ਨ ਕਰਨ ਵਾਸਤੇ।
ਹਾਂਜੀ।
ਸੋ ਚਾਹਲ ਸਾਹਿਬ, ਇਹ ਇਲੈਕਸ਼ਨ 19 ਜੂਨ ਨੂੰ ਖਤਮ ਹੋ ਗਈ ਹੈ, ਜਿਹੜੀ ਲੁਧਿਆਣਾ ਦੀ ਬਾਈ ਇਲੈਕਸ਼ਨ ਸੀਗੀ। ਇਹ ਜਿਹੜੀ ਬਾਈ ਇਲੈਕਸ਼ਨ ਸੀ, ਇਹ ਬੜੀ ਇੰਪੋਰਟੈਂਟ ਬਾਈ ਇਲੈਕਸ਼ਨ ਬਣ ਗਈ ਸੀ ਕਿ ਜਿਹੜੀ ਰੂਲਿੰਗ ਪਾਰਟੀ ਹੈ, ਉਹਨੇ ਅੱਡੀ ਚੋਟੀ ਦਾ ਜ਼ੋਰ ਲਾਇਆ।
ਹਾਂਜੀ।
ਵੈਸੇ ਬਾਈ ਇਲੈਕਸ਼ਨ ਦੇ ਵਿੱਚ ਇਹ ਕਿਹਾ ਜਾਂਦਾ ਹੁੰਦਾ ਹੈ ਕਿ ਜਿਹੜੀ ਰੂਲਿੰਗ ਪਾਰਟੀ ਹੈ, ਉਹ ਹਮੇਸ਼ਾ ਉਹਨੂੰ ਐਜ ਹੁੰਦਾ ਹੈ, ਕਿਉਂਕਿ ਸਰਕਾਰੀ ਮਸ਼ੀਨਰੀ, ਫਿਰ ਤੁਸੀਂ ਪਾਵਰ ਦੇ ਵਿੱਚ ਹੋ, ਲੋਕਾਂ ਨੂੰ ਇਹ ਹੁੰਦਾ ਕਿ ਅਸੀਂ ਕੰਮ ਕਰਾਉਣੇ ਆ। ਪਰੰਤੂ ਜਿਸ ਤਰ੍ਹਾਂ ਕਾਂਗਰਸ, ਮੇਨ ਮੁਕਾਬਲਾ ਜਿਹੜਾ ਤੁਹਾਨੂੰ ਦੱਸ ਦਿੰਦਾ ਜੀ, ਮੇਨ ਮੁਕਾਬਲਾ ਜਿਹੜਾ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਵਿਚਕਾਰ ਹੈ, ਜੋ ਸਾਰਿਆਂ ਨੂੰ ਦਿਖ ਰਿਹਾ, ਇਹ ਕੋਈ ਸ਼ੱਕ ਵਾਲੀ ਗੱਲ ਨਹੀਂ।
ਹਾਂਜੀ, ਹਾਂਜੀ।
ਆਮ ਆਦਮੀ ਪਾਰਟੀ ਦੇ ਜਿਹੜੇ ਭਰਤ ਭੂਸ਼ਣ ਆਸ਼ੂ, ਜਿਹੜੇ ਸਾਬਕਾ ਮੰਤਰੀ ਵੀ ਨੇ, ਤੇ ਜਿਹੜੇ ਸੰਜੀਵ ਅਰੋੜਾ, ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ। ਸੋ ਸੰਜੀਵ, ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ, ਇਹ ਬੇਸਿਕਲੀ ਰਾਜ ਸਭਾ ਦੇ ਮੈਂਬਰ ਨੇ।
ਹਾਂਜੀ।
ਉਹਨਾਂ ਨੂੰ ਜਿਤਾਉਣ ਦੇ ਲਈ ਜ਼ੋਰ ਇਸ ਲਈ ਲਗਾਇਆ ਗਿਆ ਕਿਉਂਕਿ ਉਹ ਤੋਂ ਬਾਅਦ ਇਹ ਗੱਲਾਂ ਚੱਲ ਰਹੀਆਂ ਵੀ ਹੋ ਸਕਦਾ ਜਿਹੜਾ ਕੇਜਰੀਵਾਲ ਸਾਹਿਬ ਨੇ, ਜਿਹੜੇ ਸਾਬਕਾ ਮੁੱਖ ਮੰਤਰੀ ਨੇ ਦਿੱਲੀ ਦੇ ਤੇ ਕਨਵੀਨਰ ਨੇ ਆਪ ਦੇ, ਕਿ ਉਹ ਰਾਜ ਸਭਾ ਦੇ ਵਿੱਚੋਂ ਫਿਰ ਪੰਜਾਬ 'ਚ ਜਾਣ।
ਹਾਂਜੀ।
ਇਹ ਜਿਹੜੀ ਪੂਰੀ ਪਾਰਟੀ ਉੱਤੇ ਬਹੁਤ ਵੱਡੇ ਐਲੀਗੇਸ਼ਨਸ ਲੱਗ ਰਹੇ ਨੇ ਪੰਜਾਬ ਦੇ ਵਿੱਚ, ਇਸ ਚੀਜ਼ ਦਾ ਰੋਸ ਵੀ ਬਹੁਤ ਹੈ ਕਿ ਜਿਹੜਾ ਦਿੱਲੀ ਦੇ ਜਿਹੜੀ ਪੂਰੇ ਦਿੱਲੀ ਦੀ ਟੀਮ ਜਿਹੜੀ ਪੰਜਾਬ ਦੇ ਵਿੱਚ ਸਾਰੇ ਜਿਹੜੇ ਮਤਲਬ they were calling the shots actually.
ਹਾਂਜੀ।
ਇਹ ਬਹੁਤ ਵੱਡਾ ਇੱਕ ਮੁੱਦਾ ਬਣ ਕੇ ਉੱਭਰਿਆ, ਇਹ ਦਿਖਿਆ ਗਰਾਊਂਡ ਦੇ ਉੱਤੇ ਲੁਧਿਆਣੇ ਦੇ ਵਿੱਚ।
ਹਾਂਜੀ, ਹਾਂਜੀ।
ਇਹ ਜਿਹੜੀ ਕਾਂਗਰਸ ਜਾਂ ਜਿਹੜੀਆਂ ਬਾਕੀ ਜਿਹੜੀਆਂ ਆਪੋਜੀਸ਼ਨ ਦੀਆਂ ਪਾਰਟੀਆਂ ਨੇ, ਉਹ ਇਸ ਮੁੱਦੇ ਨੂੰ ਦਿਖਾਉਣ ਦੇ ਵਿੱਚ ਕਾਮਯਾਬ ਰਹੀਆਂ ਨੇ ਕਿ ਇੱਥੋਂ ਜਿਹੜੀ ਇਹ ਪਾਰਟੀ ਜਿਹੜੀ ਚੱਲ ਰਹੀ ਹੈ, ਦਿੱਲੀ ਤੋਂ ਚੱਲ ਰਹੀ ਹੈ, ਦਿੱਲੀ ਦੇ ਲੋਕਾਂ ਨੂੰ ਲੈ ਕੇ ਆਂਦਾ ਜਾ ਰਿਹਾ। ਸੋ ਇਲੈਕਸ਼ਨ ਹੋਇਆ, ਪੀਸਫੁਲ ਇਲੈਕਸ਼ਨ ਹੀ ਕਿਹਾ ਜਾਏਗਾ ਇਹਨੂੰ, ਕੋਈ ਬਹੁਤ ਜ਼ਿਆਦਾ ਕੋਈ ਇਹੋ ਜਿਹਾ ਕੋਈ ਵਾਇਲੈਂਸ ਨਹੀਂ ਹੋਈ। ਸੋ ਇਹਦੇ ਵਿੱਚ ਜਿਹੜੀ ਲਗਭਗ ਸਵਾ ਕੁ 51%, ਤੁਸੀਂ 52% ਮੋਟੀ ਮੋਟੀ ਲਾ ਕੇ ਚੱਲੋ, ਪੋਲ ਹੋਈ ਹੈ।
ਹਾਂਜੀ, ਹਾਂਜੀ।
ਸੋ ਕੋਈ 52% ਕੋਈ ਬਹੁਤ ਹੈਲਦੀ ਟਰਨ ਆਊਟ ਨਹੀਂ ਹੁੰਦਾ ਕਿਸੇ ਪੋਲ ਦਾ।
ਨਹੀਂ, ਨਹੀਂ, ਕੁਛ ਨਹੀਂ ਹੈ।
ਹਾਂ, ਇਹ ਬੜੇ ਫੈਕਟਰ ਹੁੰਦੇ ਆ। ਕਈ ਕਹਿੰਦੇ ਜੀ ਗਰਮੀ ਹੈ। ਵੈਸੇ ਤਾਂ ਜਿਹੜੇ ਆਪਾਂ ਇਹਨਾਂ ਦੀ ਭਾਸ਼ਾ ਦੇ ਵਿੱਚ ਦੇਖੀ ਜਾਵੇ, ਜਿਹੜੇ ਇਹ ਜਿਹੜੀਆਂ ਚੋਣਾਂ ਦਾ ਹਿਸਾਬ ਕਿਤਾਬ ਕਰਨ ਵਾਲੀਆਂ ਏਜੰਸੀਆਂ ਹੁੰਦੀਆਂ ਨੇ, ਜਿਹਨੂੰ ਆਪਾਂ ਕਹਿੰਦੇ ਵੀ ਜਿਹੜੇ ਆ ਪੋਲਿੰਗ ਐਗਜ਼ਿਟ ਪੋਲ ਵਗੈਰਾ ਕਰਦੇ ਨੇ, ਅਗਰ ਇਹਨਾਂ ਦੀ ਸਾਇੰਸ ਦੇ ਹਿਸਾਬ ਨਾਲ ਚੱਲਿਆ ਜਾਏ, ਇਹਨਾਂ ਦੇ ਸਟੈਟਿਸਟਿਕਸ ਦੇ ਹਿਸਾਬ ਨਾਲ ਆਪਾਂ ਚੱਲੀਏ, ਇਹ ਤਾਂ ਕਹਿੰਦੇ ਆ ਕਿ ਜਿਹੜੀ ਲੋ ਟਰਨ ਆਊਟ ਹੁੰਦੀ ਹੈ ਉਹ ਰੂਲਿੰਗ ਪਾਰਟੀ ਦੇ ਖਿਲਾਫ ਜਾਂਦੀ ਹੈ।
ਅੱਛਾ ਜੀ।
ਠੀਕ ਹੈ, ਜਿਹੜੀ ਹਾਈ ਟਰਨ ਆਊਟ ਹੁੰਦੀ ਹੈ ਉਹ ਕਈ ਵਾਰ ਹੁੰਦਾ ਹੈ ਕਿ ਜਿਹੜੀ ਨੰਬਰ ਆਫ ਜਿਹੜੇ ਵੀ ਕਿੱਦਾਂ, ਪਰੰਤੂ ਇਹ ਵੀ ਕੋਈ ਪੱਕਾ ਨਹੀਂ, ਇਹ ਵੀ ਕੋਈ ਐਸਟੈਬਲਿਸ਼ਡ ਕੋਈ ਰੂਲ ਨਹੀਂ ਹੈਗਾ ਵੀ ਉਹਦੇ ਖਿਲਾਫ ਹੁੰਦੀ ਹੈ।
ਪੱਕਾ ਨਹੀਂ,
ਇਹ ਤਾਂ ਹੁਣ ਰਿਜ਼ਲਟ ਹੀ ਦੱਸਣਗੇ। ਬਟ ਇਹ ਹੈ ਵੀ ਜਿਹੜੇ ਸੋ ਕਾਲਡ ਜਿਹੜੇ ਪੰਡਤ ਹੁੰਦੇ ਆ, ਆਪਣੀਆਂ ਆਪਣੀਆਂ ਕਹਾਣੀਆਂ ਲਾ ਦਿੰਦੇ ਆ। ਪਰੰਤੂ ਇਸ 'ਚ ਕੋਈ ਸ਼ੱਕ ਨਹੀਂ ਕਿ ਆਮ ਆਦਮੀ ਪਾਰਟੀ ਨੂੰ ਅੱਡੀ ਚੋਟੀ ਦਾ ਜ਼ੋਰ ਲਾਉਣਾ ਪਿਆ ਲੁਧਿਆਣੇ ਦੇ ਵਿੱਚ। ਕਾਂਗਰਸ ਜਿਹੜੀ ਕਿ ਬਿਲਕੁਲ ਹੀ ਇੱਕ 2022 ਦੇ ਇਲੈਕਸ਼ਨ ਹੋਏ ਸੀ, ਉਸ ਤੋਂ ਬਾਅਦ ਬਿਲਕੁਲ ਇੱਕ ਹਾਸ਼ੀਏ ਤੇ ਚਲੀ ਗਈ ਸੀਗੀ, ਸਰਕਾਰ ਚੋਂ ਬਾਹਰ ਹੋ ਗਈ ਸੀ। ਆਪਣੀ ਅੰਦਰ ਦੀ ਲੜਾਈ, ਅੰਦਰੂਨੀ ਲੜਾਈ ਦੇ ਹੋਣ ਦੇ ਬਾਵਜੂਦ ਇਸ ਵਾਰ ਵੀ ਕਾਂਗਰਸ ਦੀ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਹੈ, ਉਹਦੇ ਬਾਰੇ ਇਹ ਕਿਹਾ ਜਾਂਦਾ ਹੈ ਕਿ ਉਹ ਦੂਜੀਆਂ ਪਾਰਟੀਆਂ ਨਾਲ ਘੱਟ ਲੜਦੀ ਹੈ, ਆਪਣੇ ਨਾਲ ਵੱਧ ਲੜਦੀ ਹੈ। ਉਹਦੇ ਬਾਵਜੂਦ ਵੀ ਜਿਹੜੇ ਸਟੇਟ ਪ੍ਰੈਜ਼ੀਡੈਂਟ ਸੀ ਰਾਜਾ ਵੜਿੰਗ, ਉਹਨਾਂ ਦੇ ਨਾਲ ਬੜਾ ਇੰਡੀਫਰੈਂਟ ਜਿਹਾ ਬਿਹੇਵੀਅਰ ਹੋਇਆ, ਉਹਦਾ ਵੀ, ਉਹਨਾਂ ਦਾ ਵੀ, ਸਾਰਿਆਂ ਦਾ ਹੀ। ਸੋ ਉਹ ਬਹੁਤੀ ਕੰਪੇਨ ਦੇ ਵਿੱਚ ਹਿੱਸਾ ਹੀ ਨਹੀਂ ਬਣੇ। ਸੋ ਉਹਦੇ ਬਾਵਜੂਦ ਵੀ ਕਾਂਗਰਸ ਨੇ ਬਹੁਤ ਟਫ ਫਾਈਟ ਦਿੱਤੀ ਹੈ ਹਜੇ ਤੱਕ ਜੋ ਲੱਗ ਰਿਹਾ। ਹਾਂਜੀ। ਬਾਕੀ ਜਿਹੜੀ ਅਕਾਲੀ ਦਲ ਦੇ ਮਿਸਟਰ ਘੁੰਮਣ ਤੇ ਬੀਜੇਪੀ ਦੇ ਮਿਸਟਰ ਮਹਿਤਾ, ਉਹਨਾਂ ਨੇ ਇਲੈਕਸ਼ਨ ਜ਼ਰੂਰ ਲੜਿਆ, ਪਰ ਉਹ ਉਸ ਤਰ੍ਹਾਂ ਉਹਦੇ ਵਿੱਚ ਨਹੀਂ ਸਨ ਜਿਵੇਂ ਲੜਾਈ ਦੇ ਵਿੱਚ। ਹਾਲਾਂਕਿ ਜਦੋਂ ਜਿਹੜੀਆਂ ਲੋਕ ਸਭਾ ਦੀਆਂ ਇਲੈਕਸ਼ਨ ਹੋਈਆਂ, ਜਿਹਦੇ ਵਿੱਚ ਰਾਜਾ ਵੜਿੰਗ ਕਾਂਗਰਸ ਜਿਹੜੇ ਮੌਜੂਦਾ ਪ੍ਰਧਾਨ ਨੇ, ਉਹ ਜਿੱਤੇ ਸਨ, ਉਹਦੇ ਵਿੱਚ ਇਸ ਕਨਸਟੀਚੁਐਂਸੀ ਤੋਂ, ਇਸ ਪਾਰਟਿਕੂਲਰ ਸੈਗਮੈਂਟ ਦੇ ਵਿੱਚੋਂ ਸਭ ਤੋਂ ਵੱਧ ਵੋਟਾਂ ਬੀਜੇਪੀ ਨੂੰ ਪਈਆਂ ਸਨ। ਹਾਂਜੀ। ਜਿਹੜੀ ਲੁਧਿਆਣਾ ਪੱਛਮੀ ਹੈ, ਇਹ ਬੜੀ ਪੌਸ਼ ਇਲਾਕਾ ਮੰਨਿਆ ਜਾਂਦਾ ਹੈ ਲੁਧਿਆਣੇ ਦਾ। ਸੋ ਪੌਸ਼ ਇਲਾਕਿਆਂ 'ਚ ਅਕਸਰ ਹੀ ਜਿਹੜੀ ਵੋਟਿੰਗ ਘੱਟ ਹੀ ਹੁੰਦੀ ਹੁੰਦੀ ਹੈ, ਕਿਉਂਕਿ ਲੋਕਾਂ ਨੂੰ ਲੱਗਦਾ ਹੁੰਦਾ ਕਿਹੜਾ ਜਾਊਗਾ ਉੱਥੇ, ਧੁੱਪਾਂ ਧਾਪਾਂ ਵਾਲੇ ਕਈ ਫੈਕਟਰ ਹੁੰਦੇ ਆ। ਪਰੰਤੂ ਚਾਹਲ ਸਾਹਿਬ, ਇਹ ਬਹੁਤ ਟਫ ਇਲੈਕਸ਼ਨ ਮੈਂ ਮੰਨੂਗਾ ਇਹਨੂੰ, ਬਹੁਤ ਜ਼ਿਆਦਾ ਪਿਚਡ ਕੰਪੇਨਿੰਗ ਹੋਈ ਹੈ, ਜਿਹਨੂੰ ਪਿਚਡ ਜਿਹੜੀ ਰਾਜਨੀਤੀ ਜਿਹੜੀ ਹੈ ਪੋਲ ਦੀ ਭਾਸ਼ਾ 'ਚ ਪਿਚਡ ਕੰਪੇਨਿੰਗ, ਇਹ ਬਹੁਤ ਸਪੈਸੀਫਿਕ ਕੰਪੇਨਿੰਗ ਕੀਤੀ ਗਈ ਹੈ। ਮੈਂ ਇੱਕ ਟਵੀਟ ਕੀਤਾ ਸੀ, ਮੈਨੂੰ ਯਾਦ ਹੈ, 40 ਬੰਦਿਆਂ ਦੀ ਇੱਕ ਸਟਾਰ ਕੰਪੇਨਰਸ ਦੀ ਟੀਮ ਅਨਾਉਂਸ ਕੀਤੀ ਸੀ ਆਮ ਆਦਮੀ ਪਾਰਟੀ ਨੇ ਜੂਨ ਦੇ ਬਿਲਕੁਲ ਸ਼ੁਰੂ ਵਿੱਚ। ਉਹਦੇ ਵਿੱਚ ਭਗਵੰਤ ਮਾਨ ਤੋਂ ਇਲਾਵਾ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਦਿੱਲੀ ਦੀ ਸਾਬਕਾ ਮੁੱਖ ਮੰਤਰੀ ਜਿਹੜੀ ਮੈਡਮ ਸਨ, ਮੈਂ ਨਾਂ ਉਹਨਾਂ ਦਾ ਮੇਰੇ ਦਿਮਾਗ ਚੋਂ ਨਿਕਲ ਰਿਹਾ, ਆਤਿਸ਼ੀ ਮੈਡਮ, ਆਤਿਸ਼ੀ ਮਾਰਲੇਨਾ, ਉਹ ਇਹ ਸਿਸੋਦੀਆ ਜਿਹੜੇ ਫਾਰਮਰ ਡਿਪਟੀ ਸੀਐਮ ਨੇ ਦਿੱਲੀ ਦੇ, ਇਹ ਇਹਨਾਂ ਵਰਗੇ ਦਿੱਗਜ ਜਿਹੜੇ ਲੀਡਰ ਇਹ ਮੰਨਦੇ ਨੇ ਆਮ ਆਦਮੀ ਪਾਰਟੀ, ਸਾਰੇ ਉਸ ਸਟਾਰ ਕੰਪੇਨਰਸ ਦੀ ਲਿਸਟ ਦੇ ਵਿੱਚ ਸਨ। ਹੁਣ ਤੁਸੀਂ ਇਸ ਗੱਲ ਦਾ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰ੍ਹਾਂ ਵਕਾਰ ਦਾ ਸਵਾਲ ਬਣ ਗਿਆ ਆਮ ਆਦਮੀ ਪਾਰਟੀ ਦੇ ਲਈ ਇੱਕ ਲੁਧਿਆਣਾ ਪੱਛਮੀ ਦੀ ਬਾਈਪੋਲ ਜਿੱਤਣ ਵਾਸਤੇ। ਪੰਜਾਬ ਦੇ ਸੀਐਮ ਵੀ ਬੜਾ ਜ਼ੋਰ ਲਾਇਆ, ਉਸ ਤੋਂ ਬਾਅਦ ਆਰੋਪ ਲੱਗਦੇ ਰਹੇ, ਜਿਹੜੇ ਕਾਊਂਟਰ ਐਲੀਗੇਸ਼ਨਸ, ਕਾਂਗਰਸ ਨੇ ਕਈ ਇਹ ਵੀ ਐਲੀਗੇਸ਼ਨ ਲਾਏ, ਜਿਹੜੇ ਲੀਡਰ, ਜਿਹੜੇ ਇਹਨਾਂ ਦੇ ਨੇਤਾ ਸਨ, ਕਿ ਇਹਨਾਂ ਨੇ ਬਹੁਤ ਜ਼ਿਆਦਾ ਮਸ਼ੀਨਰੀ ਦਾ ਦੁਰਉਪਯੋਗ ਕੀਤਾ ਹੈ। ਪੁਲਿਸ ਆਫੀਸਰਸ ਦੇ ਵਿੱਚ ਐਲੀਗੇਸ਼ਨ ਲੱਗੇ। ਪਿੱਛੇ ਜਿਹੇ ਇੱਕ ਵੀਡੀਓ ਬੜੀ ਵਾਇਰਲ ਹੋਈ ਸੀ ਜਿਹਦੇ ਵਿੱਚ ਭਰਤ ਭੂਸ਼ਣ ਆਸ਼ੂ ਪੁਲਿਸ ਵਾਲਿਆਂ ਨਾਲ ਉਲਝਦੇ ਵੀ ਦਿਖਾਈ ਦਿੱਤੇ ਗਏ। ਸੋ ਕਾਫੀ ਇੱਕ ਪਿਚਡ, ਬੜੀ ਹਾਈ ਪਿਚ ਮੈਂ ਕਹੂੰਗਾ ਵੀ ਬੜੀ ਕੰਪੇਨ ਹੋਈ ਹੈ। ਸੋ ਆਮ ਜਿਹੜੀਆਂ ਬਾਈਪੋਲਸ ਹੁੰਦੀਆਂ, ਆਮ ਤੌਰ ਤੇ ਲੋਕ ਉਹਦਾ ਬਹੁਤਾ ਧਿਆਨ ਵੀ ਨਹੀਂ ਦਿੰਦੇ ਵੀ ਚੱਲ ਠੀਕ ਹੈ, ਹੋ ਜੂਗੀ, ਪਰੰਤੂ ਇਹ ਬਹੁਤ ਅਲੱਗ ਕਿਸਮ ਦੀ ਪੋਲ ਸੀਗੀ। ਦੋਨਾਂ ਪਾਰਟੀਆਂ ਦੇ ਲਈ ਬਿਲਕੁਲ ਵਕਾਰ ਦਾ ਜਿਹੜਾ ਸਵਾਲ ਸੀਗਾ। ਹੁਣ ਜਿਹੜੀ ਪਾਰਟੀ ਇੱਥੇ ਜਿੱਤਦੀ ਹੈ, ਕੋਈ ਵੀ ਜਿੱਤੇ, ਦੇਖੋ ਜੇ ਤਾਂ ਕਾਂਗਰਸ ਜਿੱਤ ਗਈ ਹੈ, ਉਹਦਾ ਮੋਰਾਲ ਬੜਾ ਅਪ ਹੋਏਗਾ। ਜੇ ਕਿਤੇ ਗੜਬੜ ਹੁੰਦੀ ਹੈ ਜਾਂ ਆਮ ਆਦਮੀ ਪਾਰਟੀ ਹਾਰਦੀ ਹੈ, ਉਹ ਪਾਰਟੀ ਦੀ ਬਹੁਤ ਵੱਡੀ ਹਾਰ ਮੰਨੀ ਜਾਏਗੀ।
ਹਾਂਜੀ, ਹਾਂਜੀ। ਤੇ ਇਹ ਜਿਹੜਾ ਇਹਦਾ ਰਿਜ਼ਲਟ ਨਿਕਲੂਗਾ ਪੰਜਾਬ ਦੇ ਵਿੱਚ, ਪੰਜਾਬ ਤੋਂ ਬਾਹਰ ਵੀ ਜਿੰਨੇ ਪੰਜਾਬੀ ਰਹਿੰਦੇ ਆ, ਉਹਨਾਂ ਵਿੱਚ ਇਸ ਗੱਲ ਦਾ ਬੜਾ ਰੋਸ ਹੈ ਕਿ ਪੰਜਾਬ ਜਿਹੜਾ ਇਹਨਾਂ ਨੇ ਦਿੱਲੀ ਵਾਲੀ ਸਾਰੀ ਟੀਮ ਦੇ ਹੱਥ ਜਿਹੜਾ ਉਹ ਫੜਾ ਦਿੱਤਾ ਹੈ। ਉਹ ਆਪਣੀ ਮਰਜ਼ੀ ਨਾਲ ਨਿਯੁਕਤੀਆਂ ਕਰਦੀ ਆ, ਆਪਣੀ ਮਨਮਰਜ਼ੀ ਜਿਹੜੀ ਆ ਉਹ ਕਰਦੀ ਆ। ਉਹ ਜਿਹੜੇ ਲਾਹੇਵੰਦੀ ਅਪਾਇੰਟਮੈਂਟਸ ਹੈਗੀਆਂ, ਉਹ ਸਾਰੀਆਂ ਦੀਆਂ ਸਾਰੀਆਂ ਦਿੱਲੀ ਵਾਲਿਆਂ ਦੇ ਹੱਥ ਜਿਹੜੀਆਂ ਉਹ ਦਿੱਤੀਆਂ ਹੋਈਆਂ, ਜਦ ਕਿ ਪੰਜਾਬ ਦਾ ਜਿਹੜਾ ਨੌਜਵਾਨ ਆ ਉਹ ਬੇਰੁਜ਼ਗਾਰ ਤੁਰਿਆ ਫਿਰਦਾ ਹੈ। ਤੁਹਾਡਾ ਕੀ ਇਹਦੇ ਬਾਰੇ ਕਹਿਣਾ ਹੈ?
ਬਿਲਕੁਲ ਸਹੀ ਸਵਾਲ ਤੁਸੀਂ ਪੁੱਛਿਆ ਹੈ ਚਾਹਲ ਸਾਹਿਬ। ਇਹ ਮੈਂ ਪਹਿਲਾਂ ਵੀ ਜਿਹੜਾ ਆਪਣਾ ਪਹਿਲਾਂ ਤੁਹਾਡੇ ਸਵਾਲ ਦੇ ਵਿੱਚ ਮੈਂ ਜਦੋਂ ਐਨਾਲਿਸਿਸ ਕਰ ਰਿਹਾ ਸੀ ਆਪਾਂ, ਉਹ 'ਚ ਮੈਂ ਗੱਲ ਕਹੀ ਹੈ। ਇਹ ਬਹੁਤ ਵੱਡਾ ਮੁੱਦਾ ਵੀ ਰਿਹਾ ਇਸ ਵਾਰ। ਹਾਂਜੀ। ਜਿਹੜਾ ਇਲੈਕਸ਼ਨ ਲੜਿਆ ਗਿਆ ਨਾ, ਹਾਲਾਂਕਿ ਇੱਕ ਬਾਈ ਇਲੈਕਸ਼ਨ ਸੀ, ਗੁਰਪ੍ਰੀਤ ਸਿੰਘ ਗੋਗੀ ਜਿਹੜੇ ਇਹਨਾਂ ਦੇ ਐਮਐਲਏ ਸਾਹਿਬ ਦੀ ਡੈਥ ਜਨਵਰੀ 'ਚ ਹੋ ਗਈ ਸੀ, ਉਸ ਤੋਂ ਬਾਅਦ ਇਹ ਇਲੈਕਸ਼ਨ ਹੋਇਆ ਸੀ। ਇਹ ਬਾਈ ਇਲੈਕਸ਼ਨ ਤਾਂ ਦੇਖੋ, ਮੋਸਟਲੀ ਜਿਹੜੇ ਬਾਈ ਇਲੈਕਸ਼ਨ ਹੁੰਦੇ ਆ, ਉਹ ਸਰਕਾਰ ਦੀ ਕਾਰਗੁਜ਼ਾਰੀ ਤੇ ਲੜੀ ਜਾਂਦੇ ਆ ਵੀ ਸਰਕਾਰ ਦੀ ਕੀ ਕਾਰਗੁਜ਼ਾਰੀ ਰਹੀ ਹੈ। ਕੁਝ ਲੋਕਲ ਇਸ਼ੂਜ਼ ਤਾਂ ਚਲੋ ਹਮੇਸ਼ਾ ਹੀ ਹੁੰਦੇ ਆ ਲੁਧਿਆਣੇ ਦੇ ਵਿੱਚ। ਹਾਂਜੀ। ਪਰੰਤੂ ਇਹ ਜਿਹੜਾ ਇਲੈਕਸ਼ਨ ਸੀ, ਇਹਦੇ ਵਿੱਚ ਬਾਹਰੀ ਵਰਸਸ ਜਿਹੜੇ ਇਨਸਾਈਡਰ ਤੇ ਆਊਟਸਾਈਡਰ ਦਾ ਬੜਾ ਵੱਡਾ ਮੁੱਦਾ ਸੀ। ਮੈਂ ਇਸ ਇਲੈਕਸ਼ਨ ਨੂੰ ਕਾਫੀ ਦੇਰ ਤੋਂ ਬੜਾ ਗੌਰ ਨਾਲ ਵਾਚ ਕਰਦਾ ਸੀ। ਮੇਰੇ ਕੁਲੀਗਸ ਜਿਹੜੇ ਪੁਰਾਣੇ ਮੇਰੇ ਉੱਥੇ ਕੰਮ ਕਰਦੇ ਨੇ, ਉਹਨਾਂ ਨਾਲ ਵੀ ਗੱਲ-ਗੁੱਲ ਹੁੰਦੀ ਰਹੀ ਮੇਰੀ। ਸੋ ਦੇ ਆਲ ਟੋਲਡ ਮੀ ਕਿ ਇਹ ਜਿਹੜਾ ਇਲੈਕਸ਼ਨ ਹੈ, ਜਿਹੜਾ ਵੀ ਇਸ ਇਲੈਕਸ਼ਨ ਦੇ ਵਿੱਚ ਮੁੱਦਾ ਇਹ ਬਣਿਆ ਹੋਇਆ ਵੀ ਜਿਹੜੇ ਪੰਜਾਬ ਦੇ ਲੋਕਾਂ ਨੂੰ, ਜਿਹੜੇ ਪੰਜਾਬ ਦੇ ਇੱਕ ਪੰਜਾਬ ਦੇ ਪੂਰੀ ਰਿਪਰੈਜ਼ੈਂਟੇਸ਼ਨ ਨੂੰ ਕਿਨਾਰੇ ਕਰਕੇ ਦਿੱਲੀ ਦੀ ਪੂਰੀ ਲਿਆ ਕੇ ਉੱਥੇ ਬਿਠਾਈ ਗਈ ਹੈ। ਹਾਂਜੀ। ਤੇ ਉਹ ਲੋਕ ਫਿਰ ਸਵਾਲ ਪੁੱਛਦੇ ਸੀ। ਉਹ ਇਹ ਬਹੁਤ ਵੱਡਾ ਮੁੱਦਾ ਰਿਹਾ ਹੈ। ਬੇਰੁਜ਼ਗਾਰੀ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ, ਚਾਹਲ ਸਾਹਿਬ, ਜਦੋਂ ਆਮ ਆਦਮੀ ਪਾਰਟੀ ਆਪਣੀ ਕੰਪੇਨ ਕਰ ਰਹੀ ਸੀ 2022 ਦੇ ਵਿੱਚ ਜਾਂ 21 ਦੇ ਐਂਡ ਦੇ ਵਿੱਚ ਜਾਂ 22 ਦੇ ਵਿੱਚ, ਜਦੋਂ ਇਲੈਕਸ਼ਨ ਤੋਂ ਪਹਿਲਾਂ ਬੇਰੁਜ਼ਗਾਰੀ ਦਾ ਮੁੱਦਾ ਬੜੇ ਜਿਹੜੇ ਵੱਡੇ ਪੱਧਰ ਤੇ ਚੱਕਿਆ ਗਿਆ ਸੀ। ਨਸ਼ਾ, ਬੇਰੁਜ਼ਗਾਰੀ ਦੇ ਦੋ ਮੁੱਦੇ ਬਹੁਤ ਵੱਡੇ ਪੱਧਰ ਤੇ ਇਸ ਪਾਰਟੀ ਨੇ ਚੁੱਕੇ ਸਨ। ਉਹਨਾਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਪੰਜਾਬ ਨੂੰ ਅਜਿਹਾ ਬਣਾ ਦਾਂਗੇ ਕਿ ਗੋਰੇ ਆ ਕੇ ਇੱਥੇ ਕੰਮ ਕਰਨਗੇ।
ਪਰੰਤੂ ਉਹ ਜਿਹੜੀਆਂ ਗੱਲਾਂ ਬਹੁਤੀਆਂ ਸੱਚ ਹੁੰਦੀਆਂ ਨਹੀਂ ਦਿਖ ਰਹੀਆਂ, ਨਹੀਂ ਦਿਖੀਆਂ, ਪਿਛਲੇ 3 ਸਾਲਾਂ ਤੋਂ ਨਹੀਂ ਦਿਖੀਆਂ, ਅਗਲੇ 2 ਸਾਲਾਂ ਦੇ ਵਿੱਚ you don't know ਕੀ ਹੁੰਦਾ। ਕਿਉਂਕਿ ਉਹਦੇ ਵਿੱਚ ਪੰਜਾਬ ਦੇ, ਹਾਂਜੀ, ਪੰਜਾਬ ਦੇ ਕਈ ਓਵਰਵੈਲਮਿੰਗ ਮੁੱਦੇ ਸਨ ਜਿਹੜੇ ਇਲੈਕਸ਼ਨ ਤੋਂ, ਇੱਕ ਡਰੱਗਸ ਵਾਲਾ ਮੁੱਦਾ ਜਿਹੜਾ ਬਹੁਤ ਵੱਡਾ ਮੁੱਦਾ ਹਜੇ ਵੀ ਪੰਜਾਬ ਦੇ ਜਿਉਂ ਦਾ ਤਿਉਂ ਪਿਆ। ਉਸ ਤੋਂ ਬਾਅਦ ਬੇਰੁਜ਼ਗਾਰੀ ਬਹੁਤ ਵੱਡਾ ਮੁੱਦਾ ਹੈ। ਤੀਜਾ ਜਿਹੜਾ ਬਾਹਰੀ ਵਰਸਸ ਜਿਹੜਾ ਅੰਦਰੂਨੀ ਮੁੱਦਾ ਹੈਗਾ ਹੀ ਹੈਗਾ ਪੰਜਾਬ ਦੇ ਵਿੱਚ। ਈਵਨ ਜਿਹੜੇ ਇਹ ਵੀ ਇੱਥੋਂ ਤੱਕ ਕਿਹਾ ਜਾ ਰਿਹਾ ਹੈ ਕਿ ਸੀਐਮ ਸਾਹਿਬ ਤੇ ਦਿੱਲੀ ਵਾਲੀ ਟੀਮ 'ਚ ਆਪਸ 'ਚ ਬੜੀ ਬਿਕਰਿੰਗ ਚੱਲ ਰਹੀ ਹੈ, ਕਿਉਂਕਿ ਸੀਐਮ ਜਿਹੜੇ ਹੈਗੇ ਆ, ਉਹਨਾਂ ਦੇ ਜਿਹੜੇ ਜਿੰਨੀ ਵੀ ਉਹਨਾਂ ਦੀ ਟੀਮ, ਜੋ ਵੀ ਉਹਨਾਂ ਦੀ ਟੀਮ ਸੀਗੀ, ਅਪਾਇੰਟ ਕੀਤੀ ਗਈ ਸੀ, ਸਾਰੇ ਨੂੰ ਹਟਾ ਕੇ ਸਾਈਡਲਾਈਨ ਕਰਕੇ Delhi has been kept in control.
ਹਾਂਜੀ, ਦਿੱਲੀ ਦੇ ਕੋਲ ਸਾਰਾ ਜਿਹੜਾ ਕੰਟਰੋਲ ਹੈ ਉਹ ਦੇ ਦਿੱਤਾ ਗਿਆ ਆ। ਔਰ ਈਵਨ ਤੁਸੀਂ ਹੈਰਾਨ ਹੋਵੋਗੇ ਕਿ ਜਿਹੜਾ ਭਗਵੰਤ ਮਾਨ ਜੀ ਦਾ ਮੀਡੀਆ ਸਟਾਫ ਸੀ ਜਾਂ ਉਹਨਾਂ ਦੀ ਵਾਈਫ ਦਾ ਜਿਹੜਾ ਮੀਡੀਆ ਸਟਾਫ ਸੀ, ਉਹਨਾਂ ਨੂੰ ਬਗੈਰ ਦੱਸੇ ਤੋਂ ਦਿੱਲੀ ਵਾਲੀ ਟੀਮ ਨੇ ਹਟਾ ਦਿੱਤਾ। ਔਰ ਜਦ ਜਿਹੜੇ ਸਟਾਫ ਮੈਂਬਰ ਸੀ ਜਿਹੜੇ ਹਟਾਏ ਗਏ ਸੀ, ਜਦ ਉਹਨਾਂ ਨੇ ਫੋਨ ਕਰਕੇ ਭਗਵੰਤ ਮਾਨ ਨੂੰ ਪੁੱਛਿਆ ਵੀ ਸਰ, ਸਾਨੂੰ ਇੱਥੋਂ ਹਟਾ ਦਿੱਤਾ ਗਿਆ, ਉਹਨਾਂ ਦਾ ਜਵਾਬ ਸੀ, "ਅੱਛਾ ਜੀ, ਮੈਂ ਪਤਾ ਕਰਦਾ।" ਜੇ ਇੱਕ ਚੀਫ ਮਿਨਿਸਟਰ ਨੂੰ, ਸਟੇਟ ਦੇ ਮੁਖੀਏ ਨੂੰ ਇਸ ਗੱਲ ਦਾ ਪਤਾ ਨਹੀਂ ਕਿ ਉਹਦੇ ਰਾਜ ਵਿੱਚ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਤਾਂ ਫੇਰ ਸਟੇਟ ਦਾ ਹੋਰ ਕੌਣ ਜ਼ਿੰਮੇਵਾਰ ਹੋ ਸਕਦਾ? ਉਹਦੀ ਮਰਜ਼ੀ ਤੋਂ ਬਗੈਰ।
ਬਿਲਕੁਲ ਚਾਹਲ ਸਾਹਿਬ, ਤੁਸੀਂ ਸਹੀ ਗੱਲ ਜਿਹੜੀ ਕੀਤੀ ਹੈ, ਇਹਦੇ ਵਿੱਚ ਇਹ ਬਹੁਤ ਵੱਡਾ ਮੁੱਦਾ ਜਿਹੜਾ ਇਸ ਇਲੈਕਸ਼ਨ 'ਚ ਉੱਭਰ ਕੇ ਸਾਹਮਣੇ ਆਇਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਜੇ ਅਗਰ ਆਮ ਆਦਮੀ ਪਾਰਟੀ ਕਿਤੇ ਵੀ ਇਹ ਸਮਝ ਰਹੀ ਹੈ ਕਿ ਇਹ ਮੁੱਦੇ ਤੋਂ ਅਸੀਂ ਖਹਿੜਾ ਛੁਡਾ ਲਾਂਗੇ, ਤੇ ਇਹ ਔਖਾ ਹੈ। ਇਹ ਬਹੁਤ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ, ਹਜੇ ਤਾਂ ਚਲੋ ਇੱਕ ਬਾਈ ਇਲੈਕਸ਼ਨ ਸੀ, ਬਟ 1.5 ਸਾਲ ਰਹਿ ਗਿਆ, ਤੁਸੀਂ ਮੋਟਾ ਮੋਟਾ ਲਾ ਕੇ ਚਲੋ 24, 25 ਗਿਆ ਸਮਝੋ, ਅੱਧਾ ਤਾਂ ਗਿਆ ਹੀ ਸਮਝੋ, ਤੇ 27 ਤੱਕ ਦੀ ਜਿਹੜੀ ਵਿਧਾਨ ਸਭਾ ਦੀ ਟਰਮ ਹੈ, 27 ਵੀ 26 ਹੈ, 26 ਦਸੰਬਰ ਦੇ ਵਿੱਚ, ਮਤਲਬ ਐਂ ਸਮਝੋ ਜਨਵਰੀ ਦੇ ਵਿੱਚ ਤਾਂ ਕੋਡ ਹੀ ਲੱਗ ਜਾਂਦਾ ਪੰਜਾਬ ਦੇ ਵਿੱਚ, ਕਿਉਂਕਿ ਫਰਵਰੀ ਦੇ ਵਿੱਚ ਪੰਜਾਬ ਦੇ ਵਿੱਚ ਇਲੈਕਸ਼ਨ ਹੋਣੇ ਹੁੰਦੇ ਆ, ਜਿਹੜੀ ਐਜ਼ ਪਰ ਜਿਹੜਾ ਸਕੈਡਿਊਲ ਹੁੰਦਾ ਇਹਨਾਂ ਦਾ। ਸੋ ਇਹ ਇੱਕ ਬਹੁਤ ਵੱਡਾ ਮੁੱਦਾ ਹੋਣ ਵਾਲਾ ਆਉਣ ਵਾਲੇ ਟਾਈਮ ਵਿੱਚ।
ਜਗਦੀਸ਼ ਜੀ, ਆਪਾਂ ਹੁਣ ਦੂਸਰੇ ਮੁੱਦੇ ਵੱਲ ਆਈਏ ਕਿ ਬਿਹਾਰ ਦੇ ਵਿੱਚ ਉੱਥੇ ਦੀ ਜਿਹੜੀ ਲੀਡਰਸ਼ਿਪ ਹੈ, ਉਹ ਇਹ ਸੋਚ ਰਹੀ ਆ, ਸੋਚ ਨਹੀਂ ਰਹੀ, ਉਹਨਾਂ ਨੇ ਲਗਭਗ ਫੈਸਲਾ ਹੀ ਕਰ ਲਿਆ ਕਿ ਬਿਹਾਰ ਦੇ ਵਿੱਚ ਇੱਕ ਐਸਾ ਕਾਨੂੰਨ ਬਣਾਇਆ ਜਾਏਗਾ ਕਿ ਇੱਥੇ ਜਿੰਨੀ ਵੀ ਨੌਕਰੀ ਲੋਕਾਂ ਨੂੰ ਦਿੱਤੀ ਜਾਏਗੀ, ਉਹਦੇ ਵਿੱਚ ਕੇਵਲ ਤੇ ਕੇਵਲ ਬਿਹਾਰੀ ਲੋਕ ਹੀ ਸ਼ਾਮਲ ਹੋਣਗੇ, ਕਿਸੇ ਬਾਹਰੀ ਬੰਦੇ ਨੂੰ ਕੋਈ ਨੌਕਰੀ ਨਹੀਂ ਇੱਥੋਂ ਦਿੱਤੀ ਜਾਊਗੀ। ਔਰ ਇਹਦੇ ਉਲਟ ਪੰਜਾਬ ਦੇ ਵਿੱਚ ਸਾਡੀ ਜਿਹੜੀ ਵੀ ਲੀਡਰਸ਼ਿਪ ਹੈ, ਇੱਥੇ ਬਾਹਰੋਂ ਆਉਣ ਵਾਲੇ ਲੋਕਾਂ ਨੂੰ ਨੌਕਰੀ ਦਿੱਤੀ ਜਾਂਦੀ ਆ ਔਰ ਸਾਡੇ ਆਪਣੇ ਮੁੰਡੇ ਕੁੜੀਆਂ ਜਿਹੜੇ ਇੱਥੇ ਬੇਰੁਜ਼ਗਾਰ ਤੁਰਦੇ ਪਫਿਰਦੇ ਦਿਖਾਈ ਦੇ ਰਹੇ ਆ। ਔਰ ਇੱਥੋਂ ਤੱਕ ਕਿ ਸਾਡੇ ਜਿਹੜੇ ਇੱਕ ਐਮਐਲਏ ਆ ਭੁਲੱਥ ਸਾਈਡ ਤੋਂ, ਸਰਦਾਰ ਸੁਖਪਾਲ ਸਿੰਘ ਖਹਿਰਾ, ਉਹਨਾਂ ਨੇ ਇੱਕ ਪੰਜਾਬ ਅਸੈਂਬਲੀ ਦੇ ਸਪੀਕਰ ਨੂੰ 2 ਸਾਲ ਪਹਿਲਾਂ ਇੱਕ ਪੱਤਰ ਲਿਖਿਆ ਸੀ ਔਰ ਅਜੇ ਤੱਕ ਵੀ ਉਹਦੀ ਪੈਰਵੀ ਕਰ ਰਹੇ ਆ ਕਿ ਪੰਜਾਬ ਦੇ ਵਿੱਚ ਵੀ ਇੱਕ ਐਸਾ ਕਾਨੂੰਨ ਬਣਾਇਆ ਜਾਵੇ, ਘੱਟੋ ਘੱਟ ਉਹਦੇ ਉੱਤੇ ਵਿਚਾਰ ਕਰਨ ਦੇ ਲਈ ਪੰਜਾਬ ਅਸੈਂਬਲੀ ਵਿੱਚ ਤਾਂ ਪੇਸ਼ ਕੀਤਾ ਜਾਵੇ ਕਿ ਪੰਜਾਬ ਦੇ ਵਿੱਚ ਹਿਮਾਚਲ ਜਾਂ ਰਾਜਸਥਾਨ ਵਰਗਾ ਕੋਈ ਐਸਾ ਕਾਨੂੰਨ ਬਣਾਇਆ ਜਾਵੇ ਜਿਹਦੇ ਰਾਹੀਂ ਕੋਈ ਇੱਥੇ ਜ਼ਮੀਨ ਨਾ ਖਰੀਦ ਸਕਦਾ ਹੋਵੇ ਔਰ ਇੱਥੇ ਬਾਹਰਲੇ ਬੰਦੇ ਨੂੰ ਕੋਈ ਰੁਜ਼ਗਾਰ ਨਾ ਦੇ ਕੇ ਆਪਣੇ ਬੰਦਿਆਂ ਨੂੰ ਪਹਿਲਾਂ ਰੁਜ਼ਗਾਰ ਦਿੱਤਾ ਜਾਵੇ। ਲੇਕਿਨ ਪੰਜਾਬ ਦੇ ਵਿੱਚ ਪੰਜਾਬ ਦੀ ਜਿਹੜੀ ਰੂਲਿੰਗ ਪਾਰਟੀ ਆ, ਕੁਝ ਅਜਿਹਾ ਕਰਨ ਲਈ ਤਿਆਰ ਨਹੀਂ। ਪਤਾ ਨਹੀਂ ਉਹਨਾਂ ਨੂੰ ਕਿਹੜੀ ਗੱਲ ਦਾ ਜਿਹੜਾ ਡਰ ਹੈ ਉਹ ਸਤਾ ਰਿਹਾ ਹੈ। ਹਾਂਜੀ।
ਚਾਹਲ ਸਾਹਿਬ, ਇਹਦੇ ਵਿੱਚ ਨਾ ਇਹ ਬੜਾ ਕੰਪਲਿਕੇਟਡ ਇਸ਼ੂ ਹੈ। ਇਹ ਐਡਾ ਜਿੱਡਾ ਇਹ ਪੋਲ ਪਲੈਂਕ ਨਹੀਂ। ਦੇਖੋ, ਬਿਹਾਰ ਦੇ ਵਿੱਚ ਦਸੰਬਰ ਦੇ ਵਿੱਚ ਇਲੈਕਸ਼ਨ ਆ ਰਿਹਾ, ਠੀਕ ਹੈ? ਸੋ ਮੈਂ ਇਹਨੂੰ ਐਜ਼ ਅ ਪੋਲ ਪਲੈਂਕ ਹੀ ਲੈ ਕੇ ਚੱਲਾਂਗਾ। ਇਹਨੂੰ ਆਪਾਂ ਵਾਇਬਲ ਆਪਸ਼ਨ ਨਹੀਂ ਲੱਗਦੀ ਮੈਨੂੰ ਇਹ। ਬਿਹਾਰ ਨੇ ਕਹਿਤਾ, ਇਹ ਤੋਂ ਪਹਿਲਾਂ ਵੀ ਕਈ ਸਟੇਟਾਂ ਕਹਿੰਦੀਆਂ ਰਹੀਆਂ, ਇਲੈਕਸ਼ਨ ਦੇ ਨੇੜੇ ਆ ਕੇ ਬਹੁਤ ਸਟੇਟਾਂ ਦੀ ਸਰਕਾਰਾਂ ਕਹਿੰਦੀਆਂ ਕਿ ਅਸੀਂ ਆਪਣੇ ਹੀ ਬੰਦਿਆਂ ਨੂੰ ਨੌਕਰੀ ਦੇਵਾਂਗੇ। ਦੇਣੀ ਵੀ ਚਾਹੀਦੀ ਹੈ, ਇਹ 'ਚ ਕੋਈ ਗਲਤ ਗੱਲ ਵੀ ਨਹੀਂ ਹੈਗੀ।
ਹਾਂਜੀ।
ਪਰੰਤੂ ਸਵਾਲ ਇਹ ਹੈ ਵੀ ਜਿਹੜੀ ਹੁਣ ਤੱਕ ਇਸ ਚੀਜ਼ ਨੂੰ ਮੋਨੀਟਰ ਕਿਉਂ ਨਹੀਂ ਕੀਤਾ ਗਿਆ ਹੁਣ ਤੱਕ ਬਾਹਰ ਦੀਆਂ, ਕਿਉਂਕਿ ਬਿਹਾਰ ਦੀ ਆਪਾਂ ਜੇ ਗੱਲ ਕਰੀਏ, ਪਿਛਲੇ ਲਗਭਗ 24-25 ਸਾਲ ਤੋਂ ਸਰਕਾਰ ਉੱਥੇ ਨਿਤੀਸ਼ ਕੁਮਾਰ ਦੀ ਹੈ। ਸੋ ਉਦੋਂ ਕਿਉਂ ਨਹੀਂ ਨੌਕਰੀ ਦਿੱਤੀ ਉਹਨਾਂ ਨੇ ਸਾਰਿਆਂ ਨੂੰ ਆਪਣੇ? ਉਦੋਂ ਤੋਂ ਉਹਨਾਂ ਨੇ ਬਾਹਰੀ ਬੰਦੇ ਨੂੰ ਨੌਕਰੀ ਦਿੱਤੀ ਕਿਉਂ?
ਹਾਂਜੀ।
ਇਹ ਉਹਨਾਂ ਨੂੰ ਪਹਿਲਾਂ ਨਹੀਂ ਸੀ ਦਿਖਦਾ? ਸੋ ਇਹ ਇੱਕ ਪੋਲ ਪਲੈਂਕ ਮੰਨਾਂਗਾ ਮੈਂ। ਇਹ ਸਿਰਫ ਤੇ ਸਿਰਫ ਇਹੋ ਜਿਹੇ ਜਿਹੜੇ ਪਿਚਡ ਪੋਲ ਪਲੈਂਕ ਹੁੰਦੇ ਆ, ਉਹਦਾ ਮਤਲਬ ਧਿਆਨ ਭਟਕਾਉਣ ਵਾਸਤੇ ਮੈਂ ਤਾਂ ਡਿਸਟਰੈਕਸ਼ਨ ਜਿਹੜੇ ਟੈਕਟਿਕਸ ਮੰਨਦਾ। ਹੁਣ ਆਈਏ ਪੰਜਾਬ ਦੇ ਉੱਤੇ। ਇਹ ਮਸਲਾ ਬਿਹਾਰ 'ਚ ਕਿੰਨਾ ਗੰਭੀਰ ਹੈ, ਮੈਨੂੰ ਨਹੀਂ ਪਤਾ ਵੀ ਉੱਥੋਂ ਦੇ ਜਿਹੜੇ ਲੋਕ ਕਿੰਨੀ ਕਿੰਨੀ ਪਰਸੈਂਟੇਜ ਇੱਥੇ ਨੌਕਰੀ ਦਿੰਦੇ। ਪੰਜਾਬ ਦੇ ਵਿੱਚ ਇਹ ਮੁੱਦਾ ਵਾਕਈ ਇੱਕ ਵਾਰ ਜ਼ੋਰ ਫੜ ਕੇ ਗਿਆ ਸੀ ਕਿ ਪੰਜਾਬ ਦੇ ਵਿੱਚ ਜਿਹੜੀ ਬਾਹਰਲੇ ਲੋਕਾਂ ਨੂੰ ਜਿਹੜੀ ਹੈ ਰੁਜ਼ਗਾਰ ਦਿੱਤਾ ਜਾਂਦਾ, ਉਹਦੇ ਵਿੱਚ ਕਈ ਗੱਲਾਂ ਹੋਈਆਂ। ਉਹ ਜਿਹੜੀਆਂ ਇਹ ਨਾ ਇਲੀਗੈਲਿਟੀਜ਼ ਨੇ। ਹੁਣ ਕਈ ਵਾਰ ਕੀ ਹੁੰਦਾ ਹੈ, ਕਈ ਸਟੇਟਾਂ ਦੇ ਵਿੱਚ ਸਟੇਟ ਟੂ ਸਟੇਟ ਵੇਰੀ ਕਰਦਾ। ਕਈ ਸਟੇਟਾਂ ਦੇ ਵਿੱਚ ਪ੍ਰੋਵੀਜ਼ਨ ਹੈ ਕਿ 5% ਉੱਥੇ ਜਿਹੜਾ ਕੁਛ 5 ਤਾਂ ਨਹੀਂ ਕਰ, 1-2% ਕੁਛ ਹੁੰਦਾ ਹੈ, ਜਿਹੜੀ ਜਗ੍ਹਾ ਹੁੰਦੀ ਜਿੱਥੇ ਕਿ ਕੋਈ ਬੰਦਾ ਜਿਹੜਾ ਬਾਹਰੋਂ ਆ ਕੇ ਨੌਕਰੀ ਲੈ ਰਿਹਾ। ਹੁਣ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦੱਸਦਾ। ਹੁਣ ਤੁਸੀਂ ਮੈਨੂੰ ਕਿਹਾ ਕਿ ਪੰਜਾਬ ਦੇ ਵਿੱਚ ਬਾਹਰੋਂ ਜਿਹੜੀਆਂ ਨੌਕਰੀਆਂ ਦਿੱਤੀਆਂ, ਮੈਂ ਇੱਕ ਛੋਟੀ ਜਿਹੀ ਤੁਹਾਨੂੰ ਐਗਜ਼ਾਮਪਲ ਦੱਸਦਾ।
ਹਾਂਜੀ।
ਪੰਜਾਬ ਦੇ ਵਿੱਚ ਕੀ ਹੋ ਰਿਹਾ ਜੀ? ਪੰਜਾਬ ਦੇ ਵਿੱਚ ਜਿਹੜੇ ਬਾਹਰ ਦੇ, ਸਪੋਜ਼ ਬਾਹਰਲੀ ਜਿਹੜੇ ਮਾਈਗ੍ਰੈਂਟ ਲੇਬਰਰਸ ਆ ਕੇ ਕਈ ਸਾਲਾਂ ਤੋਂ ਰਹਿ ਰਹੇ ਨੇ, ਉਹਨਾਂ ਦੇ ਬੱਚੇ ਉੱਥੇ ਜੰਮ ਗਏ, ਠੀਕ ਹੈ ਜੀ। ਬੱਚੇ ਜੰਮਣ ਤੋਂ ਬਾਅਦ ਕੀ ਹੁੰਦਾ ਹੈ? ਉਹ ਜਿਹੜਾ ਬੱਚਾ ਸਕੂਲ ਦੇ ਵਿੱਚ ਪੜ੍ਹਦਾ ਹੈ, ਸਰਕਾਰੀ 'ਚ ਪੜ੍ਹਦਾ ਜਾਂ ਪ੍ਰਾਈਵੇਟ 'ਚ ਪੜ੍ਹਦਾ ਹੈ, ਆਪਣੀ ਹੈਸੀਅਤ ਦੇ ਹਿਸਾਬ ਨਾਲ ਪੜ੍ਹਦਾ। ਹੁਣ ਪੜ੍ਹਨ ਤੋਂ ਬਾਅਦ ਉਹ ਕੀ ਹੁੰਦਾ? ਬੋਨਾਫਾਈਡ ਆਫ ਪੰਜਾਬ ਹੋ ਗਿਆ, ਕਿਉਂਕਿ ਜੰਮਪਲ ਪੰਜਾਬ ਦਾ ਹੋ ਗਿਆ। ਦੂਸਰੀ ਉਹਦੀ ਜਿਹੜੀ ਕੰਡੀਸ਼ਨ ਹੈ ਸਰਕਾਰੀ ਨੌਕਰੀ ਲੈਣ ਦੀ ਪੰਜਾਬ ਦੇ ਵਿੱਚ, ਇਹ ਹੈ ਕਿ 10ਵੀਂ ਤੱਕ ਤੁਹਾਡੀ ਪੰਜਾਬੀ ਦਾ ਜਿਹੜਾ ਪੇਪਰ ਪਾਸ ਹੋਣਾ ਚਾਹੀਦਾ। ਉਹ ਜਦੋਂ ਪੰਜਾਬੀ ਸਕੂਲ ਦੇ ਵਿੱਚ ਸ਼ੁਰੂ ਤੋਂ ਪੜ੍ਹਦਾ, ਫਸਟ ਕਲਾਸ ਤੋਂ ਜਾਂ ਨਰਸਰੀ ਤੋਂ, ਤਾਂ ਉਹਨੇ ਪੰਜਾਬੀ ਪਾਸ ਕਰ ਲੈਣੀ ਹੈ 10ਵੀਂ ਦੇ ਵਿੱਚ।
ਹਾਂਜੀ।
ਕਿਉਂਕਿ ਉਹ ਉੱਥੇ ਤਾਂ ਬੋਨਾਫਾਈਡ ਹੋ ਗਿਆ।
ਤੁਸੀਂ ਉਸ ਬੰਦਾ, ਹੁਣ ਤੁਸੀਂ ਕਹਿਣ ਦੀ ਗੱਲ ਇਹ ਵੀ ਜਦੋਂ ਬੰਦਾ ਜਾ ਕੇ ਐਗਜ਼ਾਮ ਦੇ ਵਿੱਚ ਬੈਠੇਗਾ, ਉਹ ਤਾਂ ਸਾਰੀਆਂ ਐਲੀਜੀਬਿਲਟੀਜ਼ ਕੰਪਲੀਟ ਕਰਦਾ, ਪਰੰਤੂ ਹੈ ਉਹ ਮਾਈਗ੍ਰੈਂਟਸ ਦਾ ਬੱਚਾ। ਤੁਸੀਂ ਗੱਲ ਹੈ ਕਿ ਬੁਨਿਆਦੀ ਸਮੱਸਿਆ ਕਿੱਥੇ ਹੈ? ਤੇ ਸਿਰਫ ਤੇ ਸਿਰਫ ਪੋਲ ਪਲੈਂਕ, ਖਹਿਰਾ ਸਾਹਿਬ, ਠੀਕ ਹੈ, ਖਹਿਰਾ ਸਾਹਿਬ ਕਹਿ ਰਹੇ ਆ ਜੀ ਹੋਣਾ ਚਾਹੀਦਾ, ਪਰ ਇਹ ਹੋਏਗਾ ਕਿੱਦਾਂ? ਇਹਦੀ ਲੀਗੈਲਿਟੀਜ਼ ਕੀ ਨੇ? ਅਸਲ ਦੇ ਵਿੱਚ ਜਿਹੜਾ ਮੁੱਦਾ ਪੰਜਾਬ ਦੇ ਵਿੱਚ ਇਹ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਮਾਈਗ੍ਰੈਂਟ ਵਸੋਂ ਬਹੁਤ ਆ ਗਈ। ਠੀਕ ਹੈ, ਉਹਨੂੰ ਇੱਕ ਸਪੈਸੀਫਿਕ ਢੰਗ ਨਾਲ ਵਸਾਇਆ ਗਿਆ ਕਸਬਿਆਂ ਦੇ ਵਿੱਚ। ਲੁਧਿਆਣੇ ਚਲੇ ਜਾਓ ਤੁਸੀਂ, ਜਿੱਥੇ ਆਪਾਂ ਲੁਧਿਆਣੇ ਜਿਹੜੀ ਜਿਮਨੀ ਚੋਣ ਦੀ ਗੱਲ ਕਰਦੇ ਹਾਂ, ਲੁਧਿਆਣੇ ਦੇ ਵਿੱਚ ਜਾ ਕੇ ਦੇਖੋ, ਲੁਧਿਆਣਾ ਜਿਹੜਾ ਅੱਧਾ ਉੱਥੇ ਜਿਹੜਾ ਮਾਈਗ੍ਰੈਂਟ ਲੇਬਰਸ ਨੇ। ਠੀਕ ਹੈ ਜੀ।
ਬਿਲਕੁਲ ਠੀਕ ਹੈ।
ਮੋਹਾਲੀ, ਮੈਂ ਮੋਹਾਲੀ ਬੜੇ ਸਾਲ ਪੱਤਰਕਾਰੀ ਕੀਤੀ ਹੈ, 15 ਸਾਲ। ਉੱਥੇ ਇੱਕ ਪਿੰਡ ਪੈਂਦਾ ਜੀ ਜਗਤਪੁਰਾ। ਆ ਜਦੋਂ ਪਿੱਛੇ ਸਰਪੰਚੀ ਦੇ ਇਲੈਕਸ਼ਨ ਹੈ, ਉੱਥੋਂ ਦੇ ਸਰਪੰਚੀ ਦੇ ਇਲੈਕਸ਼ਨ ਕੈਂਸਲ ਕਰਨੇ ਪੈ ਗਏ। ਕਿਉਂ? ਕਿਉਂਕਿ ਉੱਥੇ ਦੀ ਜਿਹੜੀ ਮਾਈਗ੍ਰੈਂਟ ਲੇਬਰਸ ਦੀ ਜਿਹੜੀ ਜਨਸੰਖਿਆ ਵੱਧ ਸੀਗੀ ਰਾਦਰ ਦੈਨ ਦੀ ਜਿਹੜੀ ਲੋਕਲ ਨਾਲੋਂ। ਸੋ ਕਹਾਣੀ ਇਹ ਹੈ ਕਿ ਮਾਈਗ੍ਰੈਂਟ ਜਿਹੜੇ ਲੇਬਰਸ ਨੇ, ਉਹ ਆ ਕੇ ਹੁਣ ਤੁਸੀਂ ਦੇਖੋ ਉੱਥੇ ਲੇਬਰ ਨਹੀਂ ਹੈਗੀ। ਉੱਥੇ ਜੇ ਲੇਬਰ ਨਹੀਂ ਹੁੰਦੀ, ਇੰਡਸਟਰੀ ਨੂੰ ਲੇਬਰ ਚਾਹੀਦੀ ਹੈ। ਲੁਧਿਆਣਾ ਸਾਰਾ ਇੰਡਸਟਰੀਜ਼ ਦਾ ਸ਼ਹਿਰ ਹੈ। ਤੁਸੀਂ ਗੱਲ ਇਹ ਹੈ ਵੀ ਬੁਨਿਆਦੀ ਸਮੱਸਿਆ ਕਿੱਥੇ ਹੈ? ਗੱਲ ਇਹ ਨਹੀਂ ਵੀ ਤੁਸੀਂ ਵੋਟਾਂ ਦੇ ਨੇੜੇ ਆ ਕੇ ਕਹਿ ਰਹੇ ਅਸੀਂ ਬਾਹਰ ਦੇ ਨੌਕਰੀ ਦੇਵਾਂਗੇ। ਮੈਂ ਕਹਿੰਦਾ ਕਿ ਇੱਕ ਬੰਦਾ ਕਿਸੇ ਬਾਹਰਲੀ ਸਟੇਟ ਤੋਂ ਆ ਕੇ ਬੈਠਾ ਹੈ, ਮੈਂ ਜਿਹੜੀ ਤੁਹਾਨੂੰ ਪੂਰੀ ਪ੍ਰੋਸੈਸ ਦੱਸੀ ਆ, ਉਹ ਬੰਦਾ, ਉਸ ਬੰਦੇ ਦਾ ਬੱਚਾ ਇੱਥੇ ਜੰਮਿਆ, ਜੰਮਪਲ ਹੈ, ਇੱਥੇ ਦਾ ਬੋਨਾਫਾਈਡ ਹੋ ਗਿਆ, ਇੱਥੇ ਪਿਛਲੇ ਕੁਝ ਸਾਲਾਂ ਤੋਂ ਰਹਿ ਰਿਹਾ, ਡੋਮਿਸਾਈਲ ਬਣ ਗਿਆ। ਉਸ ਤੋਂ ਬਾਅਦ ਉਹ ਬੱਚਾ 10ਵੀਂ ਦਾ ਐਗਜ਼ਾਮ ਕਲੀਅਰ ਕਰਦਾ, ਟੈਕਨੀਕਲੀ ਉਹ ਐਲੀਜੀਬਲ ਹੈ ਅਪਲਾਈ ਕਰਨ ਵਾਸਤੇ। ਤੁਸੀਂ ਉਹਨੂੰ ਕਿਸ ਆਧਾਰ ਤੇ ਰੋਕੋਗੇ? ਇਹ ਇਹਨਾਂ ਦੀਆਂ ਜੜ੍ਹਾਂ ਦੇ ਵਿੱਚ ਜਾਣ ਦੀ ਲੋੜ ਹੈ। ਸੋ ਇਹ ਜਿਹੜੀਆਂ ਗੱਲਾਂ ਪੰਜਾਬ ਦੇ ਵਿੱਚ ਕਾਨੂੰਨ ਬਣਨੇ ਨਹੀਂ ਚਾਹੀਦੇ, ਕਾਨੂੰਨ ਬਿਲਕੁਲ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ ਕਿ ਪਹਿਲੀ ਪਹਿਲ ਤੁਹਾਡੀ ਜਿਹੜੀ ਸਟੇਟ ਨੂੰ ਹੋਣੀ ਚਾਹੀਦੀ ਹੈ, ਉਹ ਤੋਂ ਬਾਅਦ ਦੇਖੋ ਕੀ ਕਰਨਾ ਤੁਸੀਂ। ਪਰੰਤੂ ਗੱਲ ਇਹ ਹੈ ਕਿ ਅਖੀਰ ਦੇ ਵਿੱਚ ਆ ਕੇ ਜਿਹੜਾ ਵੋਟਾਂ ਦਾ ਗਿਣਤ ਵਿਗੜ ਜਾਂਦਾ ਹੈ, ਪਰਸੈਂਟੇਜ ਦੇਖਣੀ ਹੈ ਵੀ ਕਿੰਨੇ ਬਾਹਰ ਦੇ ਨੇ, ਕਿੰਨੇ ਅੰਦਰ ਦੇ ਨੇ, ਉਹ ਚੀਜ਼ਾਂ ਜਿਹੜੀਆਂ ਫਿਰ ਇਹ ਚੀਜ਼ਾਂ ਦੇ ਭਾਰੂ ਹੋ ਜਾਂਦੀਆਂ। ਠੀਕ ਹੈ। ਸੋ ਇਹ ਜਿਹੜੀ ਦਿੱਲੀ ਦੀਆਂ ਪਾਰਟੀਆਂ ਜਿਨ੍ਹਾਂ ਤੇ ਦਿੱਲੀ ਦੇ ਐਲੀਗੇਸ਼ਨ ਲੱਗਦੇ ਨੇ, ਇਹ ਖੇਤਰੀ ਪਾਰਟੀਆਂ ਨੂੰ ਹਮੇਸ਼ਾ ਇਸ ਲਈ ਤਰਜੀਹ ਦਿੱਤੀ ਜਾਂਦੀ ਸੀਗੀ ਪੰਜਾਬ ਦੇ ਵਿੱਚ ਜਾਂ ਕਿਸੇ ਵੀ ਸਟੇਟ ਦੇ ਵਿੱਚ ਦਿੱਤੀ ਜਾਂਦੀ ਹੈ ਕਿ ਸਟੇਟ ਦੀ ਜਿਹੜੀ ਖੇਤਰੀ ਪਾਰਟੀ ਹੈ, ਪਹਿਲਾਂ ਖੇਤਰ ਦੀ ਗੱਲ ਕਰੇਗੀ, ਰੀਜਨ ਦੀ ਗੱਲ ਕਰੇਗੀ, ਆਪਣੀ ਸਟੇਟ ਦੀ ਗੱਲ ਕਰੇਗੀ। ਦਿੱਲੀ ਵਾਲੀਆਂ ਪਾਰਟੀਆਂ ਨੇ ਆਪਣੇ ਬੰਦੇ ਐਡਜਸਟ ਕਰਨੇ ਹੁੰਦੇ ਨੇ। ਸੋ ਇਹ it is a basic problem. ਇਹ ਚਾਹੇ ਕੋਈ ਵੀ ਸਰਕਾਰ ਆਵੇ, ਕੋਈ ਵੀ, ਇਹ ਨਹੀਂ ਕਿ ਆਮ ਆਦਮੀ ਪਾਰਟੀ ਦੀ, ਚਾਹੇ ਇਹ ਤੋਂ ਪਹਿਲਾਂ ਕਾਂਗਰਸ ਦੀ ਵੀ ਰਹੀ ਹੈ, ਉਹ ਤੋਂ ਪਹਿਲਾਂ ਬੀਜੇਪੀ ਵੀ ਰਹੇਗੀ, ਤੇ ਕੋਈ ਵੀ ਸਰਕਾਰ ਰਹੇਗੀ, ਇਹ ਬੁਨਿਆਦੀ ਸਮੱਸਿਆ, ਇਹਦਾ ਬੁਨਿਆਦੀ ਜਿਹੜਾ ਹੱਲ ਹੋਣਾ ਚਾਹੀਦਾ। It's not merely poll plank ਕਿ ਜੀ ਤੁਸੀਂ ਬਿਹਾਰ ਨੇ ਕਹਿਤਾ, ਬਿਹਾਰ ਦੇ ਵਿੱਚ ਬਾਹਰੋਂ ਬੰਦੇ ਜਾ ਕੇ ਕਿੰਨੀ ਨੌਕਰੀ ਕਰਦੇ, ਉਹਨਾਂ ਨੂੰ ਇਹ ਵੀ ਤਾਂ ਦੱਸਣਾ ਪਏਗਾ। ਤੇ ਫਿਰ ਪਿਛਲੇ 25 ਸਾਲ ਤੋਂ ਨਿਤੀਸ਼ ਕੁਮਾਰ ਜੀ ਨੇ ਕਿਉਂ ਦਿੱਤੀ ਨੌਕਰੀ, ਉਹਨਾਂ ਨੂੰ ਇਹ ਵੀ ਦੱਸਣਾ ਪਏਗਾ। ਹੁਣ ਇਹ ਕਿਉਂ ਯਾਦ ਆਇਆ ਕਿ ਅਸੀਂ ਬਾਹਰ ਦੇ ਨੌਕਰੀ ਨਹੀਂ ਦੇਵਾਂਗੇ? So these are the problem. ਇਹ ਇੰਨੀ ਸਿੰਪਲ ਨਹੀਂ ਇਹ ਚੀਜ਼ਾਂ ਇਹ।
ਅੱਛਾ, ਇੱਕ ਆਖਰੀ ਸਵਾਲ, ਅੱਜ ਕੱਲ੍ਹ ਜਿਹੜਾ ਸਾਰੇ ਸਿੱਖਾਂ ਦੀ ਬੜੀ ਚਿੰਤਾ ਵਾਲੀ ਗੱਲ ਹੈ ਕਿ ਈਰਾਨ ਦੇ ਸ਼ਹਿਰ ਇੱਕ ਤਹਿਰਾਨ ਹੈ, ਉੱਥੇ ਇੱਕ ਗੁਰਦੁਆਰਾ ਸਾਹਿਬ ਹੈ ਬੜਾ ਇਤਿਹਾਸਕ, ਉੱਥੇ ਮਹਾਰਾਜ ਦੇ ਸਰੂਪ ਵੀ ਆ, ਉੱਥੇ ਗ੍ਰੰਥੀ ਸਿੰਘ ਵੀ ਹੋਣਗੇ, ਕੁਦਰਤੀ ਗੱਲ ਆ, ਹੋਰ ਸਟਾਫ ਹੋਊਗਾ। ਇਹੋ ਜਿਹੀ ਹਾਲਾਤ ਦੇ ਵਿੱਚ ਜਦੋਂ ਕਿ ਇਸਰਾਈਲ ਔਰ ਈਰਾਨ ਦਾ ਯੁੱਧ ਜਿਹੜਾ ਭਖਿਆ ਹੋਇਆ ਆ, ਉੱਥੇ ਮਹਾਰਾਜ ਦੇ ਸਰੂਪ ਜਿਹੜੇ ਆ ਲਿਆਉਣੇ ਵੀ ਬਣਦੇ ਆ, ਉੱਥੋਂ ਸਟਾਫ ਨੂੰ ਵੀ ਕੱਢਿਆ ਜਾਣਾ ਚਾਹੀਦਾ ਆ। ਸ਼੍ਰੋਮਣੀ ਕਮੇਟੀ ਅਜੇ ਤੱਕ ਜਿਹੜੀ ਆ ਇਹਦੇ ਬਾਰੇ ਬਿਆਨਬਾਜ਼ੀ ਕਰ ਰਹੀ ਆ ਜਾਂ ਸੈਂਟਰ ਗੌਰਮਿੰਟ ਨੂੰ ਅਪੀਲਾਂ ਕਰ ਰਹੀ ਆ, ਠੀਕ ਹੈ, ਇੱਥੋਂ ਤੱਕ ਉਹਨਾਂ ਦਾ ਰੋਲ ਠੀਕ ਹੈ, ਲੇਕਿਨ ਇਹ ਜਿਹੜਾ ਗੌਰਮਿੰਟ ਦਾ ਸਿਸਟਮ ਹੁੰਦਾ, ਇਹ ਬੜਾ ਹੌਲੀ ਚੱਲਣ ਵਾਲਾ ਕੰਮ ਹੁੰਦਾ ਹੈ। ਲੇਕਿਨ ਇਹਦੇ ਬਾਰੇ ਕਿ ਜਲਦੀ ਤੋਂ ਜਲਦੀ ਜਿਹੜਾ ਕੰਮ ਨੇਪਰੇ ਚੜ੍ਹ ਸਕੇ, ਉਹਦੇ ਬਾਰੇ ਕੀ ਯਤਨ ਕਰਨੇ ਚਾਹੀਦੇ ਆ ਤਾਂ ਕਿ ਸਿੱਖ ਭਾਈਚਾਰਾ ਜਿਹੜਾ ਚਿੰਤਾ ਦੇ ਵਿੱਚ ਹੈ, ਉਹਨਾਂ ਦੀ ਚਿੰਤਾ ਜਿਹੜੀ ਆ ਉਹ ਦੂਰ ਹੋ ਸਕੇ?
ਸਰ, ਇਹਦੇ ਵਿੱਚ ਨਾ ਦੇਖੋ, ਇਹ ਬੇਸਿਕਲੀ ਜਿਹੜੀਆਂ ਇੰਟਰ ਗਵਰਨਮੈਂਟਲ ਕੰਮ ਹੈਗਾ ਹੈ, ਜਿਹੜਾ ਵਿਦੇਸ਼ ਮੰਤਰਾਲਾ ਸਾਡਾ ਇੰਡੀਆ ਦਾ, ਉਹ ਹੀ ਈਰਾਨ ਦੇ ਨਾਲ ਗੱਲ ਕਰੇਗਾ, ਤਹਿਰਾਨ ਦੇ ਨਾਲ, ਜਿਹੜਾ ਤਹਿਰਾਨੀਅਨ ਜਿਹੜੇ ਉਹਨਾਂ ਦੇ ਕਾਊਂਟਰ ਪਾਰਟਸ ਨੇ। ਸੋ ਜਿਹੜੇ ਐਸਜੀਪੀਸੀ ਦੇ ਪ੍ਰਧਾਨ ਨੇ ਮਿਸਟਰ ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਕਿਹਾ ਕਿ ਵੀ ਅਸੀਂ ਇੰਡੀਅਨ ਗਵਰਨਮੈਂਟ ਨੂੰ ਗੁਜ਼ਾਰਿਸ਼ ਕੀਤੀ ਹੈ ਕਿ ਜਲਦੀ ਤੋਂ ਜਲਦੀ ਜਿਹੜਾ ਇੱਕ ਪਲੇਨ ਦਾ ਸਪੈਸ਼ਲ ਦਾ ਇੰਤਜ਼ਾਮ ਕੀਤਾ ਜਾਵੇ ਤਾਂ ਕਿ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ ਉਹਨਾਂ ਨੂੰ ਵਾਪਸ ਇੰਡੀਆ ਲਿਆਂਦਾ ਜਾਵੇ, ਵੀ ਕਿਉਂਕਿ ਉੱਥੇ ਉਸ ਦੇਸ਼ ਦੇ ਵਿੱਚ ਲੜਾਈ ਲੱਗੀ ਹੈ, ਬੰਬਾਰੀ ਹੋ ਰਹੀ ਹੈ ਦੋਨੋਂ ਪਾਸੋਂ, ਇਜ਼ਰਾਈਲ ਤੇ ਕਰ ਰਹੇ ਆ, ਇਜ਼ਰਾਈਲ ਵਾਲੇ ਉਹਨਾਂ ਤੇ ਕਰ ਰਹੇ ਆ। ਸੋ ਉੱਥੇ ਈਰਾਨ ਦੇ ਵਿੱਚ ਕੀ ਹੈ ਕਿ ਉੱਥੇ ਕੁਝ, ਜਿੰਨਾ ਕੁ ਮੈਂ ਪੜ੍ਹਿਆ, ਕੋਈ ਜ਼ਿਆਦਾ ਸਿੱਖਾਂ ਦੀ ਪਾਪੂਲੇਸ਼ਨ ਨਹੀਂ, ਬਟ 60-65 ਫੈਮਿਲੀਜ਼, ਲਗਭਗ 60-70 ਫੈਮਿਲੀਜ਼ ਉੱਥੇ ਹਜੇ ਵੀ ਰਹਿੰਦੀਆਂ ਨੇ। ਸੋ ਉਹ ਉੱਥੇ, ਹਾਂਜੀ, ਤੇ ਉਹ ਉੱਥੇ ਬਕਾਇਦਾ ਗੁਰਦੁਆਰਾ ਸਾਹਿਬ ਹੈ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਉੱਥੇ ਪ੍ਰਕਾਸ਼ ਹੈ। ਤੋ ਉਹ ਉੱਥੇ ਬਿਲਕੁਲ ਉਹ ਸਾਰਾ ਉਹ ਪ੍ਰੋਪਰ ਜਿਹੜਾ ਉਹਨਾਂ ਨੂੰ ਉਹਨਾਂ ਦੀ ਸਾਂਭ ਸੰਭਾਲ ਸਾਰਾ ਕਰਦੇ ਪ੍ਰੋਪਰ ਉੱਥੇ, ਜਿਹੜਾ ਵੀ ਇੱਕ ਰਹਿਤ, ਜਿਹੜੀ ਵੀ ਮਰਿਆਦਾ ਆਪਣੀ ਜਿਹੜੀ ਵੀ ਆਪਾਂ ਮੰਨੀਏ ਕਿ ਸਾਡੀ ਇੱਕ
ਗੁਰਦੁਆਰਾ ਸਾਹਿਬ ਬੜਾ ਆਲੀਸ਼ਾਨ ਬਣਿਆ ਹੋਇਆ।
ਬਹੁਤ ਵਧੀਆ ਗੁਰਦੁਆਰਾ ਸਾਹਿਬ ਬਣਿਆ ਹੋਇਆ। ਮੇਰੇ ਖਿਆਲ 'ਚ ਉੱਥੇ ਇੱਕ ਵਿੱਚ ਸਕੂਲ ਵੀ ਬਣਿਆ ਹੋਇਆ।
ਹਾਂਜੀ।
ਉਹ ਜਿੱਥੇ ਜੀ ਇੰਡੀਅਨ ਐਮਬੈਸੀ ਦੇ ਜਿਹੜੇ ਆਫੀਸਰਸ ਨੇ, ਉਹਨਾਂ ਦਾ ਸਟਾਫ ਆ ਜਾਂ ਉਹਨਾਂ ਦੇ ਬੱਚੇ ਵੀ ਜਿਸ ਸਕੂਲ ਦੇ ਵਿੱਚ ਪੜ੍ਹਦੇ ਆ, ਉਹ I think Gurdwara Sahib the building 'ਚ, if I am not wrong, ਜਿੰਨਾ ਕੁ ਮੈਨੂੰ ਪਤਾ।
ਹਾਂਜੀ, ਹਾਂਜੀ।
ਸੋ ਉਹ ਉੱਥੇ ਪੂਰਾ ਜਿਹੜਾ ਰਿਲੀਜੀਅਸਲੀ ਫੋਲੋ ਕਰਦੇ ਆ। ਹੁਣ ਗੱਲ ਇਹ ਹੈ ਕਿ ਐਸਜੀਪੀਸੀ ਸਾਹਿਬ ਦੇ ਜਿਹੜੇ ਪ੍ਰਧਾਨ ਸਾਹਿਬ ਨੇ, ਧਾਮੀ ਸਾਹਿਬ, ਉਹਨਾਂ ਨੇ ਗੁਜ਼ਾਰਿਸ਼ ਕਰਤੀ ਹੈ, ਬਟ ਗੱਲ ਇਹ ਹੈ ਕਿ ਪ੍ਰੈਸ਼ਰ ਕਿੱਥੇ ਹੈ? ਬੀਜੇਪੀ ਦੇ ਵਿੱਚ ਜਿਹੜੇ ਸਾਡੇ ਰਵਨੀਤ ਸਿੰਘ ਬਿੱਟੂ ਬੈਠੇ ਨੇ, ਮਿਨਿਸਟਰ ਆਫ ਸਟੇਟ ਨੇ, ਦਿੱਲੀ ਦੇ ਵਿੱਚ ਮਨਜਿੰਦਰ ਸਿੰਘ ਸਿਰਸਾ ਦਿੱਲੀ ਸਰਕਾਰ ਦੇ ਵਿੱਚ ਵਜ਼ੀਰ ਨੇ, ਹਰਦੀਪ ਸਿੰਘ ਪੁਰੀ ਸਾਬਕਾ ਮੰਤਰੀ ਨੇ, ਉਹ ਗੱਲਾਂ ਗੁੱਲਾਂ ਠੀਕ ਠਾਕ ਮਾਰ ਲੈਂਦੇ ਨੇ। ਉਹਨਾਂ ਨੂੰ ਵੀ ਥੋੜ੍ਹਾ ਜਿਹਾ ਉਹਨਾਂ ਨੂੰ ਜਿਹੜੀ ਸੈਂਟਰਲ ਗਵਰਨਮੈਂਟ ਦੇ ਨਾਲ ਇਹਨੂੰ ਥੋੜ੍ਹਾ ਜਿਹਾ ਐਕਸਪੀਡਾਈਟ ਕਰਨਾ ਚਾਹੀਦਾ ਕਿ ਜਲਦੀ ਜਿਹੜੇ ਜਿਹੜੇ ਲੋਕ ਇੱਥੇ ਆਉਣ ਵਾਲੇ ਨੇ, ਜਿਹੜੇ ਜਿਹੜੇ ਇੱਥੇ ਖਤਰੇ 'ਚ ਨੇ, ਖਾਸ ਕਰ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਨੂੰ ਉੱਥੋਂ ਜਲਦੀ ਤੋਂ ਜਲਦੀ ਜਿਹੜਾ ਲਿਆ ਕੇ ਤੇ ਇੱਥੇ ਲਿਆ ਕੇ ਪ੍ਰਕਾਸ਼ ਕੀਤਾ ਜਾਵੇ ਤੇ ਬਕਾਇਦਾ ਜੋ ਵੀ ਹੈਗਾ ਪ੍ਰੋਪਰ ਜਗ੍ਹਾ ਤੇ ਰੱਖ ਕੇ ਉਹਨਾਂ ਨੂੰ ਕੀਤਾ ਜਾਵੇ, ਤਾਂ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਜਿਹੜੀ, ਜੇ ਦੇਖੋ ਜਦੋਂ ਕੀ ਹੁੰਦਾ, ਜਦੋਂ ਲੜਾਈ ਲੱਗੀ ਹੈ, ਬੰਬ ਡਿੱਗ ਗਿਆ, ਉਹ ਜਿਹੜੀਆਂ ਇਹ ਸਰਕਾਰਾਂ ਨੇ ਹੁਣ ਇਹਨਾਂ ਨੇ ਇਹ ਦੇਖ ਕੇ ਤਾਂ ਸਿੱਟਣਾ ਨਹੀਂ ਹੈਗਾ ਵੀ ਨੀਚੇ ਕੀ ਹੈ, ਕਿਹੜੀ ਬਿਲਡਿੰਗ ਹੈ, ਉਹ ਤਾਂ ਉੱਥੇ ਫਿਰ ਬੇਅਦਬੀ ਹੋਣ ਦੇ ਬੜੇ ਜਿਹੜੇ ਉਹ ਮਸਲੇ ਰਹਿੰਦੇ ਨੇ।
ਇਸ ਕੰਮ ਨੂੰ
ਸੋ ਉਹ ਤੋਂ ਪਹਿਲਾਂ ਪਹਿਲਾਂ ਇਹੋ ਜਿਹਾ ਕੁਝ ਹੋਵੇ, ਸੋ ਇਹ ਬਿਲਕੁਲ ਐਸਜੀਪੀਸੀ ਨੂੰ ਬਕਾਇਦਾ ਫੌਰੀ ਤੌਰ ਤੇ ਇਹਨੂੰ ਪਿਚ ਕਰਨਾ ਚਾਹੀਦਾ ਸੈਂਟਰਲ ਗਵਰਨਮੈਂਟ ਦੇ ਨਾਲ। ਜਿਹੜੇ ਵੀ ਪੰਜਾਬ ਦੇ ਜਿਹੜੇ ਵੀ ਐਮਪੀਜ਼ ਨੇ, ਪੰਜਾਬ ਦੇ ਜਿੰਨੇ ਵੀ ਐਮਪੀਜ਼ ਨੇ, ਪੋਲੀਟੀਕਲ ਪਾਰਟੀਜ਼ ਉੱਪਰ ਉੱਠ ਕੇ ਸਾਰੇ ਜਿਹੜੇ ਐਮਪੀ ਰਾਜ ਸਭਾ ਦੇ ਵੀ ਨੇ, ਲੋਕ ਸਭਾ ਦੇ ਵੀ, ਉਹਨਾਂ ਨੂੰ ਬਕਾਇਦਾ ਸੈਂਟਰਲ ਗਵਰਨਮੈਂਟ ਦੇ ਨਾਲ ਜਿਹੜਾ ਇਨ ਟੱਚ ਹੋ ਕੇ ਤੇ ਜਿਹੜੇ ਬੀਜੇਪੀ ਦੇ ਪ੍ਰਧਾਨ ਨੇ ਪੰਜਾਬ ਦੇ ਮਿਸਟਰ ਜਾਖੜ, ਉਹਨਾਂ ਨੂੰ ਵੀ ਬਕਾਇਦਾ ਆਪਣੀ ਪਾਰਟੀ ਦੇ ਨਾਲ ਗੱਲ ਕਰਕੇ, ਕਿਉਂਕਿ ਆਬਵੀਅਸਲੀ ਸੈਂਟਰ ਦੇ ਵਿੱਚ ਉਹਨੇ ਇਹ ਜਿਹੜਾ ਸਾਰਾ ਕੰਮ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਦੇ ਅੰਡਰ ਆਉਂਦਾ ਹੈ, ਮਿਸਟਰ ਐਸ ਜੈਸ਼ੰਕਰ ਜੀ ਨੇ, ਉਹ ਆਪਣੇ ਜਿਹੜੇ ਪ੍ਰੋਪਰ ਚੈਨਲਸ ਹੁੰਦੇ ਆ, ਡਿਪਲੋਮੈਟਿਕ ਚੈਨਲਸ, ਉਹਨਾਂ ਦੇ ਤਹਿਤ ਲਿਆ ਕੇ ਕਿੱਡਾ ਕੰਮ ਹੈ ਇਹਦਾ, ਕੁਝ ਘੰਟਿਆਂ ਦਾ ਕੰਮ ਹੈ। ਸੋ ਇਹ ਬਿਲਕੁਲ ਉਹਨਾਂ ਨੂੰ ਸਿਰਫ ਬਿਆਨ ਦੀ ਬਜਾਏ ਉਹਨਾਂ ਨੂੰ ਇਹ ਕਹਿਣਾ ਚਾਹੀਦਾ ਕਿ ਕਰਕੇ ਦਿਓ ਜੀ ਸਾਨੂੰ, ਜਾ ਕੇ ਦਿੱਲੀ ਬੈਠਣਾ ਚਾਹੀਦਾ ਉਹਨਾਂ ਨੂੰ ਮੇਰੇ ਹਿਸਾਬ ਨਾਲ ਤਾਂ।
Thank you ਜੀ। ਜਗਦੀਪ ਜੀ, ਅੱਜ ਦਾ ਸ਼ੋਅ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਕੱਲ੍ਹ ਨੂੰ ਆਪਾਂ ਫੇਰ ਕਿਸੇ ਹੋਰ ਵਿਸ਼ੇ ਦੇ ਨਾਲ ਮਿਲਾਂਗੇ। ਤਦ ਤੱਕ ਲਈ ਆਗਿਆ ਦਿਓ। Thank you very much.
ਧੰਨਵਾਦ।